ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਨੌਜਵਾਨ ਨੂੰ ਪਹਿਲਾਂ ਕਿਡਨੈਪ ਕੀਤਾ ਗਿਆ, ਫਿਰ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਲੋਹੇ ਦੇ ਸਰੀਏ ਦੇ ਨਾਲ ਤਾਬੜਤੋੜ ਹਮਲੇ ਕੀਤੇ ਗਏ। ਨੌਜਵਾਨ ਦਾ ਦੋ ਮਹੀਨੇ ਬਾਅਦ ਵਿਆਹ ਹੋਣਾ ਸੀ। ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਹੋ ਰਿਹਾ। ਆਖਰਕਾਰ ਕਿਉਂ ਇਸ ਨੌਜਵਾਨ ਦਾ ਕਤਲ ਕੀਤਾ ਗਿਆ? ਪੁਰਾਣੀ ਰੰਜਿਸ਼ ਦੱਸੀ ਗਈ ਹੈ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਨੂੰ ਕਿਡਨੈਪ ਕੀਤਾ ਗਿਆ, ਫਿਰ ਉਸ ਦਾ ਵਹਿਸ਼ੀਆਨਾ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ। ਕਤਲ ਤੋਂ ਬਾਅਦ ਇਹ ਲੋਕ ਫਰਾਰ ਚੱਲ ਰਹੇ ਸਨ। ਤਿੰਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਤਾਂ ਇਸ ਪੂਰੇ ਮਾਮਲੇ ਤੇ ਚੰਡੀਗੜ੍ਹ ਦੀ ਪੁਲਿਸ ਦਾ ਕੀ ਕੁਝ ਰਿਐਕਸ਼ਨ ਹੈ, ਉਸ ਦਾ ਵੀ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਚੰਡੀਗੜ੍ਹ ਦੇ ਵਿੱਚ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ murder ਮਿਸਟਰੀ ਨੂੰ ਚੰਡੀਗੜ੍ਹ ਦੀ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ ਕਿ ਅਗਵਾ ਕਰਕੇ ਇਸ ਨੌਜਵਾਨ ਦਾ ਪਹਿਲਾਂ ਕਤਲ ਕੀਤਾ ਗਿਆ ਤੇ ਫਿਰ ਲੋਹੇ ਦੇ ਸਰੀਏ ਇਸ ਨੌਜਵਾਨ ਨੂੰ ਸਰੀਏ ਦੇ ਨਾਲ ਟਾਰਗੇਟ ਕੀਤਾ ਗਿਆ, ਲੋਹੇ ਦੇ ਸਰੀਏ ਮਾਰੇ ਗਏ, ਜਿਸ ਤੋਂ ਬਾਅਦ ਇਸ ਨੌਜਵਾਨ ਨੇ ਦਮ ਤੋੜ ਦਿੱਤਾ। ਦੋ ਮਹੀਨੇ ਬਾਅਦ ਇਸ ਨੌਜਵਾਨ ਦਾ ਜਿਹੜਾ ਵਿਆਹ ਹੋਣਾ ਸੀ, ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਮਨੋਜ ਰਾਠੀ ਜ਼ਿਆਦਾ ਜਾਣਕਾਰੀ ਦੀ ਸਾਂਝ ਬਾਰੇ। ਮਨੋਜ, ਕੀ ਕੁਝ ਚੰਡੀਗੜ੍ਹ ਪੁਲਿਸ ਬਿਆਨ ਕਰ ਰਹੀ ਹੈ?
ਦੇਖੋ ਕ੍ਰਿਸ਼ਨ, ਕਿਉਂਕਿ ਪੂਰਾ ਇਹ ਮਾਮਲਾ ਜਿਹੜਾ ਹੈ ਇਹ ਆਪਸੀ ਰੰਜਿਸ਼ ਦੇ ਨਾਲ ਜੁੜਿਆ ਹੋਇਆ ਹੈ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਪੂਰਾ ਬਦਲਾ ਲਿੱਤਾ ਗਿਆ ਔਰ ਤਿੰਨ ਤੋਂ ਚਾਰ ਜਿਹੜੇ ਬਦਮਾਸ਼ ਨੇ ਉਹ ਆਉਂਦੇ ਹੈ ਤੇ ਸੈਕਟਰ ਵੀਹ ਜਿਹੜਾ ਹੈਗਾ ਚੰਡੀਗੜ੍ਹ ਦਾ ਰਹਿਣ ਵਾਲਾ ਸੁਸ਼ੀਲ, ਉਸ ਨੂੰ ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹਨੂੰ ਬਾਈਕ ਤੇ ਬਿਠਾ ਕੇ ਉਸ ਨੂੰ ਪਹਿਲਾਂ ਜ਼ੀਰਕਪੁਰ ਲੈ ਕੇ ਜਾਇਆ ਜਾਂਦਾ। ਜ਼ੀਰਕਪੁਰ ਤੋਂ ਸਿੱਧਾ ਡੇਰਾਬੱਸੀ, ਔਰ ਡੇਰਾਬੱਸੀ ਦੇ ਵਿੱਚ ਬਹੁਤ ਹੀ ਬੁਰੀ ਤਰ੍ਹਾਂ ਬੇਰਹਿਮੀ ਦੇ ਨਾਲ ਉਹਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਦੇਖੋ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਆਖਿਰ ਕਿਉਂ ਕਿਉਂ ਕੀਤਾ ਗਿਆ, ਰੰਜਿਸ਼ ਕੀ ਸੀ, ਇਹ ਇਹ ਸਵਾਲੀਆ ਨਿਸ਼ਾਨ ਸੀਗਾ। ਲੇਕਿਨ ਹੁਣ ਜਿਹੜਾ ਖੁਲਾਸਾ ਕਿ ਡੇਢ ਦੋ ਮਹੀਨੇ ਪਹਿਲਾਂ ਜ਼ੀਰਕਪੁਰ ਦੇ ਵਿੱਚ ਬਰਥਡੇ ਸੀਗਾ ਔਰ ਇੱਕ ਪੁਰਾਣਾ ਵਿਵਾਦ ਜਿਹੜਾ ਹੈਗਾ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਹੁਣ ਇਹ ਬਦਲਾ ਲਿੱਤਾ ਗਿਆ ਔਰ ਸੁਸ਼ੀਲ ਦਾ ਬੜੀ ਬੇਰਹਿਮੀ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਔਰ ਹੱਲੂ ਮਾਜਰਾ ਤੋਂ ਚੱਕ ਕੇ ਜ਼ੀਰਕਪੁਰ, ਜ਼ੀਰਕਪੁਰ ਤੋਂ ਡੇਰਾਬੱਸੀ ਔਰ ਡੇਰਾਬੱਸੀ ਦੇ ਵਿੱਚ ਜਾ ਕੇ ਉਹਨੂੰ ਕੁੱਟਿਆ ਗਿਆ ਔਰ ਉੱਥੇ ਬਾਡੀ ਜਿਹੜੀ ਛੱਡ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਹੁਣ ਪੁਲਿਸ ਨੇ ਦੇਰ ਰਾਤ ਜਿਹੜੀ ਹੁਣ ਤੱਕ ਦੀ ਸਾਹਮਣੇ ਗੱਲ ਆ ਰਹੀ ਹੈ ਕਿ ਤਿੰਨ ਜਿਹੜੇ ਬਦਮਾਸ਼ ਹੈ ਉਹਨਾਂ ਨੂੰ ਕਾਬੂ ਕਰ ਲਿਆ ਹੈ, ਲੇਕਿਨ ਬੜੀ ਅਨਫੋਰਚੂਨੇਟ ਹੈ ਕਿ ਜਿਹੜਾ ਸੁਸ਼ੀਲ ਹੈ ਉਹ ਉਹਦੀ ਡੈਥ ਹੋ ਚੁੱਕੀ ਹੈ।
ਜੀ
ਦੋ ਮਹੀਨੇ ਬਾਅਦ ਹੀ ਉਹਦੀ ਸ਼ਾਦੀ ਜਿਹੜੀ ਹੈਗੀ ਉਹ ਤੈਅ ਹੋਈ ਸੀ ਔਰ ਪਰਿਵਾਰ ਦੇ ਵਿੱਚ ਜ਼ਰੂਰ ਦੇਖੋ ਦੁੱਖਾਂ ਦਾ ਪਹਾੜ ਜ਼ਰੂਰ ਹੋਇਆ, ਲੇਕਿਨ ਸਿਰਫ ਇੱਕ ਆਪਸੀ ਰੰਜਿਸ਼ ਦੇ ਚਲਦੇ ਇਸ ਤਰ੍ਹਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਔਰ ਜਿਹੜੇ ਲੋਹੇ ਦੇ ਸਰੀਏ ਹੁੰਦੇ ਆ ਉਹਦੇ ਨਾਲ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰਤਾ।
ਬਿਲਕੁਲ ਜੀ ਜੀ ਜੀ
ਔਰ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਜਿਹੜੇ ਬਦਮਾਸ਼ ਹੈ ਹੱਲੂ ਹੱਲੂ ਮਾਜਰਾ ਤੋਂ ਚੱਕ ਕੇ ਲੈ ਕੇ ਗਏ ਸੀ, ਯਾਨੀ ਕਿ।
ਜੀ ਜੀ ਬਿਲਕੁਲ ਬਿਲਕੁਲ ਮਨੋਜ, ਬਹੁਤ ਵੱਡੀ ਗੱਲ ਹੈ ਕਿ ਇਹ ਕਤਲ ਹੋਇਆ। ਫਿਲਹਾਲ ਇਸ ਕਤਲ ਤੋਂ ਬਾਅਦ ਚੰਡੀਗੜ੍ਹ ਪੁਲਿਸ ਕਾਰਵਾਈ ਦੀ ਗੱਲ ਕਰ ਰਹੀ ਹੈ। ਬਹੁਤ ਸ਼ੁਕਰੀਆ ਮਨੋਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ।